ਪੰਜਾਬ ਸਰਕਾਰ ਵੱਲੋਂ ਇੱਕ ਸੀਨੀਅਰ ਅਧਿਕਾਰੀ ਨੂੰ ਆਪਣੇ ਅਹੁਦੇ ਤੋਂ ਹਟਾ ਦਿੱਤਾ ਗਿਆ, ਫਾਰਗ ਕਰ ਦਿੱਤਾ ਗਿਆ। ਕਿਉਂ ਕੀਤਾ ਗਿਆ ਔਰ ਕਿਹੜਾ ਮਹਿਕਮਾ ਹੈ? ਦਰਅਸਲ PSPCL ਦੇ ਵਿੱਚ ਲੱਗੇ ਇਸ ਅਧਿਕਾਰੀ ਨੂੰ, ਜਿਸ ਨੂੰ ਖੁਦ ਹੀ ਸਰਕਾਰ ਨੇ ਇੱਕ ਉੱਚ ਅਹੁਦਾ ਦੇ ਕੇ ਨਵਾਜਿਆ ਸੀ ਔਰ ਕਿਹਾ ਸੀ ਕਿ ਬੜੇ ਇਮਾਨਦਾਰ ਅਫਸਰ ਨੇ, ਪਰ ਅਚਾਨਕ ਅਜਿਹਾ ਕੀ ਹੋਇਆ? ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ PSPCL ਦੇ ਕੋਈ ਨਾ ਕੋਈ ਅਧਿਕਾਰੀ ਤੇ, ਹਾਲਾਂਕਿ ਪਹਿਲਾਂ CMD ਨੂੰ ਵੀ ਬਦਲਿਆ ਗਿਆ ਅਚਾਨਕ, ਉਸ ਨੂੰ ਲੈ ਕੇ ਵੀ ਸਵਾਲ ਸਰਕਾਰ ਤੇ ਉੱਠੇ ਕਿ ਕੀ ਨਿਯਮਾਂ ਨੂੰ ਧਿਆਨ 'ਚ ਰੱਖਿਆ ਗਿਆ। ਤਾਂ ਹੁਣ ਜਿਹੜੇ ਅਧਿਕਾਰੀ ਨੂੰ ਹਟਾਇਆ ਗਿਆ, ਇਸ ਬਾਰੇ ਅਸੀਂ ਵਧੇਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਜਿਹੜੇ ਅਧਿਕਾਰੀ ਦੀ ਹੁਣ ਛੁੱਟੀ ਕੀਤੀ ਗਈ ਹੈ, ਕੀ ਉਹਨਾਂ ਵਿੱਚ ਕਸੂਰ ਸੀ ਜਾਂ ਫਿਰ ਮਹਿਕਮੇ ਦੇ ਅੰਦਰ ਹੀ ਸਭ ਕੁਝ ਠੀਕ ਨਹੀਂ ਹੈ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਾਂ ਤੇ ਸਰਕਾਰ ਦੀ ਨੀਤੀ ਦੇ ਵਿੱਚ ਕਸੂਰ ਹੁੰਦਾ ਜਾਂ ਫਿਰ ਨੀਅਤ ਤੇ। ਹੁਣ ਇੱਥੇ ਸਵਾਲ ਹੈ ਕਿ ਸਰਕਾਰ ਨੇ ਆਪੇ ਹੀ ਇਸ Harjit Singh ਹੋਣਾਂ ਨੂੰ, ਜਿਹੜੇ ਡਾਇਰੈਕਟਰ ਜਨਰੇਸ਼ਨ ਜਿਹੜੇ ਨੇ ਪਾਵਰਕਾਮ ਦੇ ਵਿੱਚ, ਉਹਨਾਂ ਨੂੰ ਸਾਫ਼ ਅਕਸ ਵਾਲਾ, ਮਿਹਨਤੀ ਤੇ ਇਮਾਨਦਾਰ ਦੇ ਤੌਰ ਤੇ ਇਹਨਾਂ ਨੂੰ 2 ਸਾਲ ਪਹਿਲਾਂ ਨਿਯੁਕਤ ਕੀਤਾ ਤੇ ਅਚਾਨਕ ਇਹਨਾਂ ਨੂੰ ਬਿਨਾਂ ਕਾਰਨ ਦੱਸੇ ਇਹਨਾਂ ਨੂੰ ਬਰਖਾਸਤ ਕੀਤਾ ਜਾ ਗਿਆ ਵਾ, ਜਿਸ ਕਰਕੇ ਸਰਕਾਰ ਦੀ ਨੀਅਤ ਤੇ ਨੀਤੀ ਤੇ ਸਵਾਲ ਖੜੇ ਹੋ ਚੁੱਕੇ ਨੇ। ਕਿਉਂਕਿ ਜੋ ਜਾਣਕਾਰ ਦੱਸਦੇ ਨੇ ਅਸਲ ਦੇ ਵਿੱਚ, ਕਿਉਂਕਿ ਸਰਕਾਰ ਹੁਣ ਪਾਵਰਕਾਮ ਦੀਆਂ ਬੜੀਆਂ ਸੰਪਤੀਆਂ ਜਾਂ ਪ੍ਰਾਪਰਟੀ ਵੇਚਣ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ ਅਤੇ ਨਵੇਂ ਜਿਹੜੇ ਬਿਜਲੀ ਸਮਝੌਤਿਆਂ ਨੂੰ ਲੈ ਕੇ ਇਸ ਡਾਇਰੈਕਟਰ ਦੇ ਨਾਲ, ਡਾਇਰੈਕਟਰ ਜਨਰੇਸ਼ਨ ਜਿਹੜਾ Harjit Singh ਆ, ਜਿਨ੍ਹਾਂ ਨੂੰ ਸਰਕਾਰ ਨੇ ਬਿਨਾਂ ਕਾਰਨ ਦੱਸੇ ਨੋਟਿਸ ਬਰਖਾਸਤ ਕਰ ਦਿੱਤਾ, ਉਹਦੇ ਨਾਲ ਸਰਕਾਰ ਦੇ ਸੁਰ ਨਹੀਂ ਮਿਲ ਰਹੇ ਸੀ ਤੇ ਮੰਨਿਆ ਜਾ ਰਿਹਾ ਕਿ ਇਸੇ ਵਜ੍ਹਾ ਕਰਕੇ ਹੀ ਜਾਂ ਇਹੀ ਵਜ੍ਹਾ ਕਿ Harjit Singh ਹੋਣਾਂ ਨੂੰ ਜਿਹੜੀ ਆ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਪਿਛਲੇ ਹਫਤੇ ਹੀ ਜਿਹੜੇ ਬਿਜਲੀ ਬੋਰਡ ਦੇ ਵਿੱਚ ਜਿਹੜੇ CMD ਸੀ, chairman cum managing director, senior IAS officer ਸਨ 1996 ਬੈਚ ਦੇ AK Sinha, ਸਰਕਾਰ ਨੇ ਉਹਨਾਂ ਨੂੰ ਹਟਾ ਕੇ ਇੱਕ ਬੜੇ ਜੂਨੀਅਰ ਲੈਵਲ ਦੇ ਅਫਸਰ ਨੂੰ ਲਗਾ ਦਿੱਤਾ ਸੀ। ਹਾਲਾਂਕਿ ਉਹ ਵੀ ਜਿਹੜੇ ਸਰਕਾਰ ਨੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਸੀ। ਲੇਕਿਨ ਫਿਲਹਾਲ ਹੁਣ ਇੱਕ ਨਵੀਂ ਚਰਚਾ ਹੈ ਕਿ Harjit Singh ਜਿਹੜੇ ਸਾਫ਼ ਅਕਸ ਵਾਲੇ ਆਫੀਸਰ ਮੰਨੇ ਜਾਂਦੇ ਸੀ, ਜਿਸ ਨੂੰ ਸਰਕਾਰ ਨੇ ਖੁਦ ਚੁਣਿਆ ਸੀ, ਇਹ ਵੱਡੀ ਜ਼ਿੰਮੇਵਾਰੀ ਦਿੱਤੀ ਸੀ, ਤੇ ਅਚਾਨਕ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦੇਣੀਆਂ ਆਪਣੇ ਆਪ 'ਚ ਸਵਾਲ ਖੜੇ ਕਰਦੇ ਨੇ। ਖਬਰ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਨੇ ਪਾਵਰਕਾਮ ਦੇ ਡਾਇਰੈਕਟਰ ਜਨਰੇਸ਼ਨ Harjit Singh ਦੀਆਂ ਸੇਵਾਵਾਂ ਜਿਹੜੀਆਂ ਖਤਮ ਕਰ ਦਿੱਤੀਆਂ ਨੇ, ਜੋ ਪਾਵਰਕਾਮ ਵਿੱਚ ਸਾਫ਼ ਅਕਸ ਵਜੋਂ ਜਿਹੜੇ ਨੇ ਇੱਕ ਅਫਸਰ ਦੇ ਤੌਰ ਤੇ ਜਾਣੇ ਜਾਂਦੇ ਸੀ। ਬਿਜਲੀ ਵਿਭਾਗ ਦੇ ਸਕੱਤਰ ਬਸੰਤ ਗਰਗ ਵੱਲੋਂ ਜਾਰੀ ਹੁਕਮਾਂ ਵਿੱਚ Harjit Singh ਦੀਆਂ ਸੇਵਾਵਾਂ ਨੂੰ ਪ੍ਰਾਈਵੇਟ ਤਾਪ ਬਿਜਲੀ ਘਰਾਂ ਦੇ ਮੁਕਾਬਲੇ ਪਬਲਿਕ ਸੈਕਟਰ ਦੇ 2 ਤਾਪ ਬਿਜਲੀ ਘਰਾਂ ਦੀ ਫਿਊਲ ਕੀਮਤ ਵੱਧ ਹੋਣ ਦੇ ਇਲਜ਼ਾਮ ਤਹਿਤ ਬਰਖਾਸਤ ਕੀਤਾ ਗਿਆ।
ਪਾਵਰਕਾਮ ਨੇ ਇਸ ਤੋਂ ਪਹਿਲਾਂ 2 ਨਵੰਬਰ ਨੂੰ ਰੋਪੜ ਅਤੇ ਗੋਇੰਦਵਾਲ ਤਾਪ ਬਿਜਲੀ ਘਰਾਂ ਦੇ ਮੁੱਖ ਇੰਜੀਨੀਅਰ ਹਰੀਸ਼ ਸ਼ਰਮਾ ਨੂੰ ਵੀ ਮੁਅੱਤਲ ਕਰ ਦਿੱਤਾ ਸੀ। ਹੁਣ ਡਾਇਰੈਕਟਰ ਜਨਰੇਸ਼ਨ Harjit Singh ਦੀਆਂ ਸੇਵਾਵਾਂ ਵੀ ਖਤਮ ਕਰਨ ਦੇ ਹੁਕਮ ਬਿਜਲੀ ਵਿਭਾਗ ਵੱਲੋਂ ਚਾੜ੍ਹ ਦਿੱਤੇ ਗਏ ਨੇ। ਬਿਜਲੀ ਵਿਭਾਗ ਦੇ ਨਵੇਂ ਪ੍ਰਸ਼ਾਸਕੀ ਸਕੱਤਰ ਇਹ ਬਸੰਤ ਗਰਗ ਵੱਲੋਂ ਹੁਕਮ ਜਾਰੀ ਕੀਤੇ ਨੇ। ਚੇਤੇ ਰਹੇ ਕਿ ਬਸੰਤ ਗਰਗ ਨੂੰ ਪਿਛਲੇ ਹਫ਼ਤੇ ਹੀ ਪੰਜਾਬ ਸਰਕਾਰ ਨੇ ਪਾਵਰਕਾਮ ਅਤੇ ਟਰਾਂਸ ਕਾਰਪੋਰੇਸ਼ਨ ਦੇ CMD ਵਜੋਂ ਤੈਨਾਤ ਕੀਤਾ ਸੀ। ਸੂਬਾ ਸਰਕਾਰ ਨੇ ਉਸ ਤੋਂ ਪਹਿਲਾਂ CMD ਮਤਲਬ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਅਜੇ ਕੁਮਾਰ ਸਿਨਹਾ ਨੂੰ CMD ਦੇ ਅਹੁਦੇ ਤੋਂ ਹਟਾ ਕੇ ਬਸੰਤ ਗਰਗ ਹੋਣਾਂ ਨੂੰ ਨਵੀਂ ਪੋਸਟਿੰਗ ਦਿੱਤੀ ਸੀ, ਜਦਕਿ ਅਜੇ ਕੁਮਾਰ ਸਿਨਹਾ ਨੂੰ ਹਾਲੇ ਵੀ ਕੋਈ ਨਵੀਂ ਪੋਸਟਿੰਗ ਨਹੀਂ ਜਾਰੀ ਕੀਤੀ। ਅਸਲ ਵਿੱਚ ਅੱਜ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਖਬਰ ਆ, ਜਿਹਦੇ 'ਚ ਜ਼ਿਕਰ ਕੀਤਾ ਗਿਆ ਕਿ ਹੁਕਮ ਜਿਹੜੇ ਜਾਰੀ ਕੀਤੇ ਗਏ ਨੇ, ਉਹਨਾਂ ਹੁਕਮਾਂ ਮੁਤਾਬਕ Shri Guru Gobind Singh super thermal power plant Ropar ਅਤੇ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਦੀ ਫਿਊਲ ਕੀਮਤ 0.75 ਪੈਸੇ ਤੋਂ ਲੈ ਕੇ 1.25 ਰੁਪਏ ਪ੍ਰਤੀ ਯੂਨਿਟ ਮਹਿੰਗੀ ਪੈ ਰਹੀ ਹੈ, ਜਿਸ ਨਾਲ ਕਰੋੜਾਂ ਰੁਪਏ ਦਾ ਘਾਟਾ ਪੈ ਰਿਹਾ। ਹੁਕਮਾਂ 'ਚ ਜ਼ਿਕਰ ਕੀਤਾ ਗਿਆ ਕਿ ਪਾਵਰਕਾਮ ਦੀ ਆਪਣੀ ਪਿਛਵਾੜਾ ਕੋਲ ਖਾਨ ਦੇ ਬਾਵਜੂਦ ਨਿੱਜੀ ਥਰਮਲਾਂ ਤੋਂ ਫਿਊਲ ਕੀਮਤ ਪ੍ਰਤੀ ਯੂਨਿਟ 0.75 ਰੁਪਏ ਤੋਂ ਲੈ ਕੇ 1.25 ਰੁਪਏ ਮਹਿੰਗੀ ਪੈ ਰਹੀ ਹੈ ਤੇ ਪੰਜਾਬ ਸਰਕਾਰ ਨੇ Harjit Singh ਨੂੰ ਕੋਈ ਨੋਟਿਸ ਵੀ ਜਾਰੀ ਨਹੀਂ ਕੀਤਾ। ਸਿਰਫ ਹੁਕਮਾਂ 'ਚ ਹਵਾਲਾ ਦਿੱਤਾ ਗਿਆ ਕਿ ਬਿਨਾਂ ਨੋਟਿਸ ਦਿੱਤੇ ਸੇਵਾਵਾਂ ਨੂੰ ਕਿਸੇ ਸਮੇਂ ਵੀ ਖਤਮ ਕੀਤੇ ਜਾਣ ਬਾਰੇ ਨਿਯਮਾਂ 'ਚ ਵਿਵਸਥਾ ਹੈ। ਜਾਣਕਾਰੀ ਵੀ ਦੱਸਦੇ ਨੇ ਕਿ ਪਾਵਰਕਾਮ ਦੀਆਂ ਸੰਪਤੀਆਂ ਵੇਚਣ ਦੀ ਚੱਲ ਰਹੀ ਮੁਹਿੰਮ ਅਤੇ ਨਵੇਂ ਬਿਜਲੀ ਸਮਝੌਤਿਆਂ ਨੂੰ ਲੈ ਕੇ ਡਾਇਰੈਕਟਰ ਜਨਰੇਸ਼ਨ ਦੇ ਪੰਜਾਬ ਸਰਕਾਰ ਨਾਲ ਸੁਰ ਨਹੀਂ ਮਿਲ ਰਹੇ ਸੀ ਤੇ ਪੰਜਾਬ ਸਰਕਾਰ ਨੇ, ਯਾਦ ਰਹੇ ਕਿ 10 ਅਕਤੂਬਰ 2024 ਨੂੰ 2 ਸਾਲ ਲਈ Harjit Singh ਹੋਣਾਂ ਨੂੰ ਡਾਇਰੈਕਟਰ ਜਨਰੇਸ਼ਨ ਨਿਯੁਕਤ ਕੀਤਾ ਸੀ, ਯਾਨੀ ਕਿ ਹਾਲੇ ਉਹਨਾਂ ਦਾ ਕਰੀਬ 1 ਸਾਲ ਤੋਂ ਜ਼ਿਆਦਾ ਸਮਾਂ ਬਾਕੀ ਪਿਆ ਸੀ। ਉਸ ਤੋਂ ਪਹਿਲਾਂ Harjit Singh ਮੁੱਖ ਇੰਜੀਨੀਅਰ ਹਾਈਡਲ ਵੀ ਰਹਿ ਚੁੱਕੇ ਨੇ। ਉਹਨਾਂ ਕੋਲ ਪਾਵਰਕਾਮ ਦੇ ਵਿੱਚ ਦੱਸਿਆ ਜਾ ਰਿਹਾ ਕਿ 30 ਸਾਲ ਦਾ ਤਜਰਬਾ ਸੀ। Harjit Singh ਨੇ ਸਾਲ 2000 ਵਿੱਚ ਜਰਮਨੀ ਤੋਂ 1 ਸਾਲ ਦੀ ਐਡਵਾਂਸਡ ਪ੍ਰੋਫੈਸ਼ਨਲ ਸਿਖਲਾਈ ਵੀ ਲਈ ਸੀ। ਉਧਰ ਸੀਨੀਅਰ ਇੰਜੀਨੀਅਰ ਦਾ ਤਰਕ ਹੈ ਕਿ ਪ੍ਰਾਈਵੇਟ ਤਾਪ ਬਿਜਲੀ ਘਰ ਆਧੁਨਿਕ ਹਨ, ਜਦੋਂ ਕਿ ਪਬਲਿਕ ਸੈਕਟਰ ਦੇ ਥਰਮਲ ਪਾਵਰ ਪਲਾਂਟ ਪੁਰਾਣੇ ਹਨ, ਜਿਸ ਕਰਕੇ ਫਿਊਲ ਦੀ ਲਾਗਤ ਵਿੱਚ ਅੰਤਰ ਆਉਣਾ ਸੁਭਾਵਿਕ ਹੈ। ਸਰਕਾਰੀ ਥਰਮਲਾਂ ਦਾ ਪਲਾਂਟ ਲੋਡ ਫੈਕਟਰ ਵੀ ਪ੍ਰਾਈਵੇਟ ਥਰਮਲ ਨਾਲੋਂ ਬਹੁਤ ਘੱਟ ਹੈ। ਉਧਰ ਪੰਜਾਬ ਸਟੇਟ ਇੰਜੀਨੀਅਰ ਬਿਜਲੀ ਬੋਰਡ ਐਸੋਸੀਏਸ਼ਨ ਦੇ ਪ੍ਰਧਾਨ ਜਸਬੀਰ ਸਿੰਘ ਧੀਮਾਨ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਡਾਇਰੈਕਟਰ ਜਨਰੇਸ਼ਨ Harjit Singh ਦੀਆਂ ਸੇਵਾਵਾਂ ਖਤਮ ਕਰਨ ਲਈ ਜਾਰੀ ਪੱਤਰ 'ਚ ਜੋ ਕਾਰਵਾਈ ਦਾ ਕਾਰਨ ਦੱਸਿਆ ਗਿਆ, ਉਹ ਤਕਨੀਕੀ ਤੌਰ ਤੇ ਜਾਇਜ਼ ਨਹੀਂ ਹੈ। ਉਹਨਾਂ ਕਿਹਾ ਕਿ Harjit Singh ਦੀ ਸਮੁੱਚੀ ਸਰਵਿਸ ਇਮਾਨਦਾਰੀ ਵਾਲੀ ਰਹੀ ਹੈ ਅਤੇ ਉਹਨਾਂ ਦੀ ਦਿਆਨਤਦਾਰੀ ਉੱਤੇ ਸ਼ੱਕ ਨਹੀਂ ਕੀਤਾ ਜਾ ਸਕਦਾ।
ਇਸੇ ਤਰ੍ਹਾਂ ਹੀ Punjab State Engineer Board Association ਦੇ ਮੁੱਖ ਇੰਜੀਨੀਅਰ ਹਰੀਸ਼ ਸ਼ਰਮਾ ਦੀ ਵੀ ਮੁਅੱਤਲੀ ਦੇ ਮਾਮਲੇ ਤੇ ਬਿਜਲੀ ਮੰਤਰੀ ਸੰਜੀਵ ਅਰੋੜਾ ਨਾਲ ਬੀਤੇ ਕੱਲ੍ਹ ਇੱਕ ਮੀਟਿੰਗ ਵੀ ਐਸੋਸੀਏਸ਼ਨ ਨੇ ਕੀਤੀ ਸੀ। ਹਾਲਾਂਕਿ ਉਹ ਮੀਟਿੰਗ ਦੇ ਵਿੱਚ ਕੋਈ ਨਿਪਟਾਰਾ ਨਹੀਂ ਹੋਇਆ ਤੇ ਨਾਲ ਦੀ ਨਾਲ ਹੁਣ Harjit Singh ਹੋਣਾਂ ਦੀਆਂ ਸੇਵਾਵਾਂ ਖਤਮ ਕੀਤੇ ਜਾਣ ਤੇ ਪਾਵਰਕੌਮ ਦੇ ਜਿਹੜੇ ਇੰਜੀਨੀਅਰ ਐਸੋਸੀਏਸ਼ਨ ਆ, ਉਹਨਾਂ ਦੇ ਵਿੱਚ ਵੀ ਕਾਫੀ ਰੋਸਾ ਪਾਇਆ ਜਾ ਰਿਹਾ।
ਜਿਵੇਂ ਤੁਸੀਂ ਵਿਸਥਾਰ ਦੇ ਨਾਲ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਚੱਲ ਕੀ ਰਿਹਾ ਦਰਅਸਲ ਔਰ ਕਿਹੜੇ ਅਧਿਕਾਰੀ ਨੂੰ ਪਹਿਲਾਂ ਖੁਦ ਹੀ ਲਗਾਇਆ ਗਿਆ ਤੇ ਫਿਰ ਖੁਦ ਹੀ ਹਟਾ ਦਿੱਤਾ ਗਿਆ। ਜਿਹੜੀਆਂ ਦਲੀਲਾਂ ਤੇ ਤਰਕ ਦਿੱਤਾ ਗਿਆ, ਕਿਉਂਕਿ ਹਟਾਉਣ ਵੇਲੇ ਇਹ ਦੱਸਿਆ ਗਿਆ ਸੀ ਸਰਕਾਰ ਦੇ ਸੀਨੀਅਰ ਅਧਿਕਾਰੀਆਂ ਵੱਲੋਂ, ਖਾਸ ਕਰਕੇ ਸੀਐਮਡੀ ਬਸੰਤ ਗਰਗ ਵੱਲੋਂ, ਕਿ ਸਰਕਾਰੀ ਥਰਮਲ ਪਲਾਂਟ ਦੇ ਵਿੱਚ ਬਿਜਲੀ ਦਾ ਜਿਹੜਾ ਉਤਪਾਦਨ ਹੈ ਉਹ ਪ੍ਰਾਈਵੇਟ ਨਾਲੋਂ ਵੀ ਮਹਿੰਗਾ ਪੈ ਰਿਹਾ। ਦੂਜੇ ਪਾਸੇ ਇਹਦਾ ਅੱਜ ਜਵਾਬ ਵੀ ਆ ਗਿਆ ਕਿ ਮਸ਼ੀਨਰੀ ਹੈ ਜਿਹੜੀ ਉਹ ਪ੍ਰਾਈਵੇਟ ਦੇ ਮੁਕਾਬਲੇ ਬੜੀ ਪੁਰਾਣੀ ਹੈ। ਤਾਂ ਇਸ ਦੇ ਵਿੱਚ ਫਿਰ ਮਸ਼ੀਨਰੀ ਸਾਜ਼ੋ ਸਮਾਨ ਦਾ ਕਸੂਰ ਹੈ, ਜੋ ਉੱਥੇ ਆਪਰੇਟ ਕਰ ਰਹੇ ਨੇ ਉਹਨਾਂ ਇੰਜੀਨੀਅਰ ਜਾਂ ਹੋਰ ਅਧਿਕਾਰੀਆਂ ਦਾ ਤਾਂ ਕੋਈ ਕਸੂਰ ਨਹੀਂ।
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ, ਜਦੋਂ ਸਰਕਾਰ ਨੇ ਕਿਸੇ ਨੂੰ ਲਾਉਣਾ ਹੁੰਦਾ ਵਾ ਤੇ ਉਹਦੀਆਂ ਪ੍ਰਾਪਤੀਆਂ ਦੇਖੀਆਂ ਜਾਂਦੀਆਂ ਨੇ ਜਾਂ ਸਿਫਾਰਸ਼ਾਂ ਦੇਖੀਆਂ ਜਾਂਦੀਆਂ ਨੇ ਜਾਂ ਉਹਦਾ ਤਜਰਬਾ ਦੇਖਿਆ ਜਾਂਦਾ। ਲੇਕਿਨ ਜਦੋਂ ਹਟਾਉਣਾ ਹੁੰਦਾ ਵਾ ਤੇ ਫਿਰ ਨਿੱਕਾ ਜਿਹਾ ਵੀ ਨੁਕਸ ਕੱਢਿਆ ਜਾਂਦਾ ਹੈਗਾ ਵੀ ਤੇਰੇ ਕੀ ਨਾ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਆ ਜਾਂ ਰੋਟੀਆਂ ਲਾਹੁੰਦੇ ਦੀ ਤੇਰੀਆਂ ਬਾਹਾਂ ਹਿਲਦੀਆਂ ਨਾ, ਫਿਰ ਸਰਕਾਰ ਇਹੋ ਜਿਹੇ ਬਹਾਨੇ ਲੱਭਦੀਆਂ ਨੇ। ਹਾਲਾਂਕਿ ਸਰਕਾਰ ਦੀ ਆਪਣੀ ਮਸ਼ੀਨਰੀ ਜਿਹੜੀ ਆ ਉਹ ਅੱਜ ਦੇ ਜ਼ਮਾਨੇ ਦੀ ਨਹੀਂ ਆ, ਪ੍ਰਾਈਵੇਟ ਜਿਹੜੇ ਨੇ ਉਹ ਅਪ ਟੂ ਡੇਟ ਨੇ। ਹੁਣ ਸਰਕਾਰ ਨੇ ਬਹਾਨਾ ਲੱਭਣਾ ਸੀ, ਉਹ ਬਹਾਨਾ ਲੱਭ ਲਿਆ ਕਿ 0.75 ਰੁਪਏ ਤੋਂ ਲੈ ਕੇ 1.25 ਰੁਪਏ ਤੱਕ ਜਿਹੜਾ ਰੇਟ ਆ ਉਹ ਮਹਿੰਗਾ ਪੈ ਰਿਹਾ ਹੈਗਾ। ਇਹ ਤੇ ਸਰਕਾਰ ਦੀ ਹੋ ਗਈ ਨਾ, ਡਾਇਰੈਕਟਰ ਜਨਰੇਸ਼ਨ ਦੀ ਕੀ ਜ਼ਿੰਮੇਵਾਰੀ? ਉਹ ਤੇ ਪੰਜਾਬ ਸਰਕਾਰ ਦੀ ਹੈ ਕਿ ਤੁਸੀਂ ਜਿਹੜੇ ਆਪਣੇ ਥਰਮਲ ਪਾਵਰ ਪਲਾਂਟ ਨੇ ਉਹਨਾਂ ਦੇ ਵਿੱਚ ਨਵੀਂ ਮਸ਼ੀਨਰੀ ਲੈ ਕੇ ਆਓ। ਹੁਣ ਬਹਾਨਾ ਲੱਭ ਲਿਆ ਅਸਲ ਦੇ ਵਿੱਚ ਕਿ ਜਿਹੜੇ ਹੁਣ ਬਿਜਲੀ ਬੋਰਡ ਦੀਆਂ ਬਹੁਤ ਸਾਰੀਆਂ ਲੁਧਿਆਣੇ ਤੇ ਪਟਿਆਲੇ ਦੇ ਵਿੱਚ ਬਿਲਡਿੰਗਾਂ ਸੀ, ਕਲੋਨੀਆਂ ਸੀ, ਉਹਨਾਂ ਕੋਲ ਜਗ੍ਹਾ ਸੀ, ਸਰਕਾਰ ਦੀ ਨਜ਼ਰ ਉੱਥੇ ਬਣੀ ਪਈ ਹੈਗੀ ਆ। ਇਸੇ ਕਰਕੇ ਜਿਹੜੇ ਅਜੇ ਕੁਮਾਰ ਸਿਨਹਾ 1996 ਬੈਚ ਦੇ ਬਹੁਤ ਸੀਨੀਅਰ ਅਫਸਰਾਂ ਵਿੱਚੋਂ ਇੱਕ ਨੇ ਅਜੇ ਕੁਮਾਰ ਸਿਨਹਾ, ਜਿਨ੍ਹਾਂ ਦੀ ਅਗਲੇ ਸਾਲ ਰਿਟਾਇਰ, ਸੁਰ ਉਹਨਾਂ ਦੇ ਵੀ ਨਹੀਂ ਮਿਲੇ ਸੀ, ਉਹਨਾਂ ਨੂੰ ਹਟਾ ਦਿੱਤਾ ਗਿਆ। ਫਿਰ ਅੱਜ Harjit Singh ਹੋਣਾਂ ਦੇ ਸੁਰ ਨਹੀਂ ਸੀ ਮਿਲ ਰਹੇ ਸਰਕਾਰ ਨਾਲ, ਉਹਨਾਂ ਨੂੰ ਹਟਾ ਦਿੱਤਾ ਗਿਆ। ਮਤਲਬ ਸਰਕਾਰ ਨੇ ਜਾਂ ਬਿਜਲੀ ਮਹਿਕਮੇ ਨੇ ਅੱਖ ਰੱਖ ਲਈ, ਅਸੀਂ ਤੇ ਪ੍ਰਾਪਰਟੀ ਵੇਚਣੀ ਵੇਚਣੀ ਹੈ, ਜੋ ਮਰਜ਼ੀ ਹੋ ਜੇ। ਉਹ ਪ੍ਰਾਪਰਟੀਆਂ ਵੇਚ ਕੇ ਸਰਕਾਰ ਪੈਸੇ ਆਊਗੇ, ਉੱਥੇ ਨਵੇਂ ਜਿਹੜੇ ਨੇ ਸ਼ਾਪਿੰਗ ਮਾਲ ਬਣਨਗੇ ਜਾਂ ਲੋਕਾਂ ਦੇ ਘਰ ਬਣਨਗੇ ਜਾਂ ਫਿਰ ਲੋਕਾਂ ਦੇ ਮਹਿਲ ਬਣਨਗੇ। ਹੁਣ ਸਭ ਤੋਂ ਵੱਡੀ ਸਵਾਲ ਹੈ ਕਿ ਜਿਹੜੇ ਨਵੇਂ ਪ੍ਰਬੰਧਕੀ ਸਕੱਤਰ ਲਾਏ ਨੇ ਬਸੰਤ ਗਰਗ ਹੋਣੀਂ, ਉਹ ਉਸ ਅਧਿਕਾਰੀ ਨੂੰ ਚੇਅਰਮੈਨ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਜਾ ਸਕਦੀ ਜਿਹੜੇ ਘੱਟੋ ਘੱਟ 30 ਸਾਲ ਦਾ ਤਜਰਬਾ ਹੋਵੇ।
ਘੱਟੋ ਘੱਟ ਜੇ 30 ਸਾਲ ਦੀ ਸਰਵਿਸ ਹੈਗੀ, ਤੁਸੀਂ ਉਹ ਤਾਂ ਚੇਅਰਮੈਨ ਲਾ ਸਕਦੇ ਨੇ। ਸਰਕਾਰ ਨੇ ਬਸੰਤ ਗਰਗ ਹੋਣਾਂ ਨੂੰ ਦੋਨੇ ਜ਼ਿੰਮੇਵਾਰੀਆਂ ਦੇ ਦਿੱਤੀਆਂ ਨੇ ਤੇ ਬਸੰਤ ਗਰਗ ਹੋਣਾਂ ਨੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸਤੀਸ਼ ਵਰਮਾ ਜਿਹੜੇ ਥਰਮਲ ਪਾਵਰ ਪਲਾਂਟ 'ਚ ਮੁੱਖ ਇੰਜੀਨੀਅਰ, ਉਹਨੂੰ ਮੁਅੱਤਲ ਕਰ ਦਿੱਤਾ। ਹੁਣ ਸਰਕਾਰ ਦੇ ਹੁਕਮਾਂ ਤੇ ਬਸੰਤ ਗਰਗ ਹੋਣਾਂ ਨੇ Harjit Singh ਹੋਣਾਂ ਦੀ ਛੁੱਟੀ ਕਰ ਦਿੱਤੀ ਹੈ। ਹੁਣ ਸਰਕਾਰ ਦਾ ਨਜ਼ਰੀਆ ਜਾਂ ਨੀਅਤ ਜਾਂ ਨੀਤੀ ਸਾਰਿਆਂ ਨੂੰ ਸਪਸ਼ਟ ਹੋ ਚੁੱਕੀ ਆ। ਹਾਲਾਂਕਿ ਬਸੰਤ ਗਰਗ ਹੋਣੀ ਚੇਅਰਮੈਨ ਤਾਂ ਲਗਾਏ ਜਾ ਸਕਦੇ ਨੇ, ਜਿਹੜੀਆਂ ਉਹਨਾਂ ਨੂੰ ਪਾਵਰਾਂ ਦਿੱਤੀਆਂ ਨੇ, ਉਹ ਪਹਿਲਾਂ ਬੋਰਡ ਆਫ ਡਾਇਰੈਕਟਰ ਬਣਨਗੇ, ਡਾਇਰੈਕਟਰ ਦੀਆਂ ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਚੇਅਰਮੈਨ ਲਗਾਇਆ ਜਾ ਸਕਦਾ। ਇਹ ਵੀ ਇੱਕ ਬਿਜਲੀ ਬੋਰਡ ਦੇ ਐਕਟ ਦੀ ਜਿਹੜੀਆਂ ਸਰਕਾਰ ਜਿਹੜੀ ਆ ਨਿਯਮਾਂ 'ਚ ਜਾਂ ਉਲੰਘਣਾ ਕਰ ਰਹੀ ਹੈਗੀ ਆ। ਹਾਲਾਂਕਿ ਇਸ ਮਸਲੇ ਦੇ ਵਿੱਚ ਹਾਲਾਂ ਕੋਈ ਸਰਕਾਰ ਨੇ ਕੋਈ ਪੱਖ ਤੇ ਨਹੀਂ ਰੱਖਿਆ, ਪਰ ਇਹ ਜਿਹੜੀ ਸਰਕਾਰ ਦੀ ਜਿਹੜੀ ਕਾਰਵਾਈ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ ਪਿਛਲੇ ਇੱਕ ਹਫ਼ਤੇ ਤੋਂ, ਉਸ ਤੋਂ ਜਿਹੜਾ ਚਰਚਾ ਵਾ ਕਨਸੋਵਾਂ ਨੇ ਜਾਂ ਡਿਪਾਰਟਮੈਂਟ ਦੇ ਵਿੱਚ ਗੱਲਾਂ ਉੱਠ ਰਹੀਆਂ ਨੇ ਜਾਂ ਸਿਆਸੀ ਹਲਕਿਆਂ ਦੇ ਵਿੱਚ ਕਿ ਸਰਕਾਰ ਹੁਣ ਬਿਜਲੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਪਈਆਂ ਨੇ ਜਾਂ ਪ੍ਰਾਪਰਟੀਆਂ ਪਈਆਂ ਨੇ ਜਿਨ੍ਹਾਂ ਦੀ ਵਰਤੋਂ ਨਹੀਂ ਹੋ ਰਹੀ, ਉਹਨਾਂ ਨੂੰ ਵੇਚਣ ਤੇ ਲੱਗੀ ਹੋਈ ਆ। ਹੁਣ ਜਿਹੜਾ ਜਿਹੜਾ ਵੀ ਅੜਿੱਕੇ ਲੱਗ ਰਿਹਾ, ਜਿਹੜੇ ਕਹਿੰਦੇ ਕਿ ਜ਼ਮੀਨ ਨਹੀਂ ਵੇਚੀ ਜਾ ਸਕਦੀ, ਪ੍ਰਾਪਰਟੀ ਨਹੀਂ ਵੇਚੀ ਜਾ ਰਹੀ, ਉਹਨਾਂ ਨੂੰ ਜਾਂ ਤਬਾਦਲੇ ਕੀਤੇ ਜਾ ਰਹੇ ਨੇ ਜਾਂ ਉਹਨਾਂ ਨੂੰ ਹਟਾਇਆ ਜਾ ਰਿਹਾ ਹੈਗਾ। ਹੁਣ Harjit Singh ਹੋਣਾਂ ਦਾ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਹੈਗਾ, ਉਹਨਾਂ ਨੂੰ ਕੋਈ ਫਿਕਰ ਨਹੀਂ ਆ। ਜਿਹੜਾ ਜੈ ਕੁਮਾਰ ਸਿਨਹਾ ਸੀ, ਉਹਨਾਂ ਦਾ ਤਬਾਦਲਾ ਕਰ ਦਿੱਤਾ, ਉਹਨਾਂ ਨੂੰ ਕੋਈ ਫਿਕਰ ਨਹੀਂ ਹੈ, ਕਿਉਂਕਿ ਉਹਨੂੰ ਪਤਾ ਮੈਂ ਤੇ ਆਈਏਐਸ ਆਫੀਸਰ ਰਹਿਣਾ ਗਾ, ਮੈਂ ਆਪਣੇ ਅਸੂਲਾਂ ਦੇ ਨਾਲ ਕਿਉਂ ਖਿਲਵਾੜ ਕਰਾਂ ਜਾਂ ਮੈਂ ਅਸੂਲਾਂ ਨੂੰ ਛਿੱਕੇ ਕਿਉਂ ਟੰਗਾਂਗਾ। ਉਹਨਾਂ ਦੀ ਅਗਲੇ ਸਾਲ ਰਿਟਾਇਰਮੈਂਟ ਆ। ਇਹ ਸ਼ਾਇਦ ਗੁੱਸੇ ਦੇ ਕਾਰਨ ਹੀ ਸਰਕਾਰ ਨੇ ਹਾਲੇ ਤੱਕ ਉਹਨਾਂ ਨੂੰ ਏ ਕੇ ਸਿਨਹਾ ਹੋਣਾਂ ਨੂੰ ਜਿਹੜੀ ਹੈ ਮਹਿਕਮੇ 'ਚ ਕੋਈ ਹੋਰ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਨਹੀਂ ਦਿੱਤੀ। ਮਤਲਬ ਪ੍ਰਿੰਸੀਪਲ ਸਕੱਤਰ, ਪ੍ਰਮੁੱਖ ਸਕੱਤਰ ਜਾਂ ਚੀਫ ਸੈਕਟਰੀ ਰੈਂਕ ਦੇ ਅਧਿਕਾਰੀ ਨੇ, ਉਸ ਲੈਵਲ ਦੇ ਨੇ, ਇੰਨੇ ਸੀਨੀਅਰ ਨੇ। ਹੁਣ ਸਰਕਾਰ ਕੀ ਹੈ ਜਿਹੜੇ ਨੇ ਉਹ ਹੁਣ ਕਾਰਵਾਈ ਅਜਿਹੀ ਕਰ ਰਹੀ ਹੈ ਜਿਸ ਕਰਕੇ ਜਿਹੜੀ ਇਹ ਚਰਚਾ ਵਾ ਕਿ ਜਿਹੜਾ ਇੱਕ ਸਾਫ਼ ਅਕਸ ਵਾਲਾ ਅਫਸਰ ਖੁਦ ਜਿਹੜਾ ਸਰਕਾਰ ਨੇ ਨਿਯੁਕਤ ਕੀਤਾ ਸੀ ਕਿ ਅਸੀਂ ਦੇਖੋ ਇਮਾਨਦਾਰ ਅਫਸਰ ਲੱਭ ਕੇ ਲਿਆਂਦੇ ਨੇ, ਮਿਹਨਤੀ ਅਫਸਰ ਲੱਭ ਕੇ ਲਿਆਂਦੇ ਨੇ, ਤੇ ਤੁਸੀਂ ਫਿਰ ਉਹਨਾਂ ਨੂੰ ਇਸ ਕਰਕੇ ਹਟਾ ਰਹੇ ਹੋ ਕਿ ਤੁਹਾਡੀ ਸੁਰ ਦੇ ਨਾਲ ਸੁਰ ਨਹੀਂ ਮਿਲ ਰਹੀ ਹੈਗੀ, ਤੁਹਾਡੀ ਹਾਮੀ ਦੇ ਵਿੱਚੋਂ ਹਾਮੀ ਨਹੀਂ ਭਰ ਰਹੇ ਨੇ, ਤੁਹਾਡੇ ਜਿਹੜੀ ਪ੍ਰਾਪਰਟੀ ਵੇਚਣ ਦੀਆਂ ਸਰਕਾਰ ਦੀਆਂ ਗੱਲਾਂ ਹੋ ਰਹੀਆਂ ਉਹਦੇ 'ਚੋਂ ਆਪਣੀ ਘੁੱਗੀ ਨਹੀਂ ਮਾਰਨਾ ਚਾਹੁੰਦੇ। ਤੇ ਹੁਣ ਸਰਕਾਰ ਨੇ ਹੌਲੀ ਹੌਲੀ ਕਰਕੇ ਜਿਹੜੇ ਵੀ ਉਹਨਾਂ ਨੂੰ ਲੱਗਦਾ ਕਿ ਸਾਡੇ ਕੰਮ ਦੇ ਵਿੱਚ ਰੁਕਾਵਟ ਬਣ ਰਹੇ ਨੇ, ਚਾਹੇ ਕੰਮ ਨਜਾਇਜ਼ ਆ ਚਾਹੇ ਜਾਇਜ਼ ਆ, ਉਹਦੇ ਚੱਲਦੇ ਹੁਣ ਹੌਲੀ ਹੌਲੀ ਇੱਕ ਇੱਕ ਕਰਕੇ ਜਿਹੜੀ ਆ ਅਧਿਕਾਰੀਆਂ ਦੀ ਕਿਸੇ ਦਾ ਤਬਾਦਲਾ ਕੀਤਾ ਜਾ ਰਿਹਾ, ਕਿਸੇ ਨੂੰ ਸਸਪੈਂਡ ਕੀਤਾ ਜਾ ਰਿਹਾ, ਕਿਸੇ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਖਤਮ ਕੀਤੀਆਂ ਜਾ ਰਹੀਆਂ ਨੇ।
ਇਹ ਜਾਣਕਾਰੀ ਸਾਂਝੀ ਕਰਨ ਲਈ ਸ਼ੁਕਰੀਆ ਜੀ।
ਧੰਨਵਾਦ।